ਪੁਰ ਦੀ ਫਿਰੋਜ਼ਪੁਰ ਦੇ ਵਿੱਚ ਏਅਰ ਫੋਰਸ ਦੀ ਜ਼ਮੀਨ ਦੇ ਧੋਖਾ ਧੜੀ ਨਾਲ ਵਿਕਰੀ ਮਾਮਲੇ 'ਚ ਐਕਸ਼ਨ ਹੋਇਆ ਫਿਰੋਜ਼ਪੁਰ ਪੁਲਿਸ ਨੇ ਮਲਜ਼ਮ ਮਾਂ ਬੇਟੇ ਤੇ ਐਫ ਆਈ ਆਰ ਦਰਜ ਕਰ ਲਈ ਹੈ ਦਰਸਲ ਇਲਜ਼ਾਮ ਇਹ ਨੇ ਕਿ ਏਅਰ ਫੋਰਸ ਦੀ ਜ਼ਮੀਨ ਸੀ ਤੇ ਧੋਖਾ ਧੜੀ ਦੇ ਨਾਲ ਇਸ ਦੀ ਵਿਕਰੀ ਕਰ ਦਿੱਤੀ ਗਈ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਲੈ ਲਿਆ ਗਿਆ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਮਲਜ਼ਮ ਮਾਂ ਪੁੱਤ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਹੁਸ਼ਾ ਅੰਸਲ ਤੇ ਉਸ ਦੇ ਬੇਟੇ ਨਵੀਨ ਅੰਸਲ ਤੇ ਮਾਮਲਾ ਦਰਜ ਕੀਤਾ ਗਿਆ ਹੈ 28 ਸਾਲ ਦੀ ਲੰਬੀ ਜਾਂਚ ਤੋਂ ਬਾਅਦ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ। ਮੁਲਜ਼ਮਾ ਨੇ ਧੋਖੇ ਨਾਲ ਫਿਰੋਜ਼ਪੁਰ ਦੇ ਵਿੱਚ ਸਥਿਤ ਹਵਾਈ ਫੌਜ ਦੀ ਜ਼ਮੀਨ ਵੇਚ ਦਿੱਤੀ ਸੀ। ਫਿਰੋਜ਼ਪੁਰ ਦੇ ਪਿੰਡ ਫੱਤੂਬਾਲਾ ਚ ਮੌਜੂਦ ਜ਼ਮੀਨ ਦਾ ਧੋਖੇ ਨਾਲ ਸੌਦਾ ਕਰ ਦਿੱਤਾ ਸੀ। 1997 ਦੇ ਵਿੱਚ 118 ਕਨਾਲ 16 ਮਰਲੇ ਜ਼ਮੀਨ ਦੀ ਵਿਕਰੀ ਹੋਈ ਸੀ। ਮੁਲਜ਼ਮਾ ਨੇ ਕੁਝ ਹੇਠਲੇ ਅਧਿਕਾਰੀਆਂ ਨਾਲ ਰਲ ਕੇ ਇਹ ਜ਼ਮੀਨ ਵੇਚ ਦਿੱਤੀ ਸੀ ਤੇ ਮਈ 2025 ਦੇ ਵਿੱਚ ਜਾਂਚ ਪੂਰੀ ਹੋਣ ਤੋਂ ਬਾਅਦ ਰੱਖਿਆ ਮੰਤਰਾਲੇ ਨੂੰ ਇਹ ਜ਼ਮੀਨ ਸੌਂਪੀ ਗਈ ਵੱਡੀ ਖਬਰ ਹੈ ਕਿਉਂਕਿ ਇਸ ਜ਼ਮੀਨ ਦੀ ਜੋ ਧੋਖਾਧੜੀ ਹੋਈ ਤੇ ਹੁਣ ਉਸ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ। ਸਹਾਜ ਗਰਾਊਂਡ ਜਿਹੜਾ ਫਿਰੋਜ਼ਪੁਰ ਕੈਂਟ ਦੇ ਵਿੱਚ ਹੈਗਾ ਜਲਦੀ ਡਾਕੂਮੈਂਟ ਤਿਆਰ ਕਰਕੇ ਸਾਡੇ ਰੈਵਨਿਊ ਦੇ ਅਫਸਰਾਂ ਨੇ ਗਰਦੌਰੀਆਂ, ਜਾਮਾਂਬੰਦੀਆਂ, ਇੰਤਕਾਲ ਇਹ ਜਲਦੀ ਤਿਆਰ ਕਰਕੇ ਤੇ ਇਹਨੂੰ ਸੇਲ ਕਰਵਾ ਲਿਆ। ਸੇਲ ਕਰਾ ਕੇ ਮੁੜ ਕੇ ਇਹਨਾਂ ਨੇ ਕੇਸ ਲੜਨੇ ਸ਼ੁਰੂ ਕਰ ਦਿੱਤੇ। ਜਦੋਂ ਕੇਸਾਂ ਦੇ ਵਿੱਚ ਇਹ ਉਲਝੀਦੇ ਗਏ ਇਹਨਾਂ ਦੀ ਗੱਲ ਨਹੀਂ ਬਣੀ ਤਾਂ ਉਹਨਾਂ ਨੇ ਆਰਮੀ ਨੇ ਦਿਖਾ ਦਿੱਤੀ ਡੀਸੀ ਨੂੰ ਜਦੋਂ ਡੀਸੀ ਨੂੰ ਦਿਖਾ ਦਿੱਤੀ ਡੀਸੀ ਨੇ ਕੱਖ ਨਹੀਂ ਕੀਤਾ ਇਹਦੇ ਵਿੱਚ ਡੀਸੀ ਨੇ ਲਿਖਿਆ ਵੀ ਵੇਚਣ ਵਾਲਿਆਂ ਖਿਲਾਫ ਜਿਨ੍ਹਾਂ ਨੇ ਰਕਬਾ ਵੇਚਿਆ ਬਾਕੀਆਂ ਕੋ ਡੀਸੀ ਰਿਸ਼ਮਤ ਖਾ ਗਿਆ ਪਟਵਾਰੀ ਕਾਨੂੰਗੋ ਸਾਰਿਆਂ ਕੋਲੋਂ ਮੋਟੀ ਰਿਸ਼ਮਤ ਲੈ ਕੇ ਚਲਾ ਗਿਆ ਅੱਗੋਂ ਆ ਗਿਆ ਫਿਰ ਇਹ ਆਰਮੀ ਨੇ ਇੱਕ ਦਿਖਾ ਦਿੱਤੀ 24/24 ਨੂੰ ਵੀ ਇਹਦੀ ਜਿਹੜੀ ਜਾਂਚ ਹੈ ਸੀਬੀਆਈ ਤੋਂ ਕਰਾਈ ਜਾਵੇ ਸੀਬੀਆਈ ਤੋਂ ਜਾਂਚ ਕਰਾਉਣ ਵਾਸਤੇ ਜਦੋਂ ਉਹਨੇ ਆਰਮੀ ਨੇ ਦਿਖਾ ਦਿੱਤੀ ਗਵਰਨਰ ਨੂੰ ਗੁਆਰਨਰ ਨੂੰ ਦਰਖਾਸਤ ਆ ਗਈ ਥੱਲੇ ਡੀਸੀ ਕਮਿਸ਼ਨਰ ਐਫਸੀਆਰ ਸਾਰਿਆਂ ਕੋਲੇ ਪਰ ਇਹਨਾਂ ਨੇ ਕੱਖ ਨਹੀਂ ਕੀਤਾ ਜਦੋਂ ਇਹ 24/24 ਦੀ ਦਰਖਾਸਤ ਹੁਣ ਹਾਈ ਕੋਰਟ ਚ ਲੈ ਕੇ ਗਿਆ ਜੇ ਡੀਸੀ ਕਮਿਸ਼ਨਰ ਐਫਸੀਆਰ ਇਹ ਅਫਸਰ ਇਸ ਦਰਖਾਸਤ ਨੂੰ ਵੇਖ ਲੈਂਦੇ ਤੇ ਅੱਜ ਆ ਦਿਨ ਨਹੀਂ ਸੀ ਹੋਣੀ ਇਹ ਹੁਣ 24/24 ਵਾਲੀ ਐਪਲੀਕੇਸ਼ਨ ਜਿਹੜੀ ਡੀਸੀ ਨੇ ਨਹੀਂ ਦੇਖੀ ਉਹ ਹਾਈ ਕੋਰਟ ਦੇ ਜੱਜ ਨੇ ਵੇਖੀ ਆ ਉੱਥੋਂ ਇਹ ਉਹਨੇ ਹੁਕਮ ਕੀਤਾ ਹੁਣ ਵੀ ਇਹਨਾਂ ਨੂੰ ਸਾਰਿਆਂ ਨੂੰ ਪਾਸੇ ਕਰ ਦਿਓ ਡੀਸੀਆਂ ਡੂਸੀਆਂ ਨੂੰ ਪੁਲਿਸ ਨੂੰ ਤੇ ਇਹ ਮੈਟਰ ਜਿਹੜਾ ਉਹਨੇ ਚੀਫ ਡਾਇਰੈਕਟਰ ਵਿਜੀਨਾਸ ਬਿਹਰਣ ਦੇਤਾ ਜੇ ਵਿਜੀਲੈਂਸ ਵਾਲਿਆਂ ਨੇ ਦਿੱਤਾ ਸੀ ਡੀਜੀਪੀ ਨੂੰ ਵੀ ਉਹ ਸਾਰਾ ਦੇਖੇਗਾ ਹੁਣ ਇਹ ਕੁਝ ਨਹੀਂ ਕਰਨਗੇ ਇਹ ਪ੍ਰੋਜੈਕਟ ਪਰ ਕੈਂਟ ਜ ਹੈਗਾ 15 ਕਿਲੇ ਰਕਵਾ ਹੈ 118 ਕ ਨਾਲ 16 ਮਰੇ ਲਗਭਗ 15 ਕਿਲੇ ਇਹਦਾ ਮਸਲਾ ਇਹ ਹੈ ਵੀ ਇਹ ਸਾਡੀ ਲੜਾਕੂ ਹਵਾਈ ਸੈਨਾ ਦਾ ਜਹਾਜ ਗਰਾਊਂਡ ਹੈ ਜਿਹੜਾ ਇਹਨਾਂ ਨੇ ਅਫਸਰਾਂ ਨੇ ਰਮੀਲੀ ਮੁਕਤ ਕਰਕੇ ਵੇਚ ਦਿੱਤਾ ਤਾਂ 에ਅਰ ਫੋਰਸ ਦੀ ਜ਼ਮੀਨ ਸੀ ਧੋਖਾ ਧੜੀ ਦੇ ਨਾਲ ਵਿਕੀ ਤੇ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨਦੀਪ ਕੁਮਾਰ ਜੁੜੇ ਨੇ ਫਿਰੋਜ਼ਪੁਰ ਤੋਂ ਮਨਦੀਪ 28 ਸਾਲ ਲੱਗ ਗਏ ਲੰਮੀ ਜਾਂਚ ਜਿਸ ਤੋਂ ਬਾਅਦ ਹੁਣ ਐਕਸ਼ਨ ਹੋਇਆ ਕਿ ਕੁਝ ਅਪਡੇਟ ਤੇ ਕੀ ਕਾਰਵਾਈ ਆ ਬਿਲਕੁਲ ਅਨਵੀਰ ਗੱਲ ਕਰੀਏ ਤਾਂ ਜੇ ਤੋਖਾ ਢੜੀ ਦਾ ਹੁਣ ਪੁਲਿਸ ਨੇ ਜਿਹੜਾ ਹੈ 5 ਸਾਲ ਬੀਤ ਜਾਣ ਤੋਂ ਬਾਅਦ ਕਿਉਂਕਿ 28 ਸਾਲ ਹੋ ਗਏ ਇਹ ਜ਼ਮੀਨ ਨੂੰ ਜਿਹੜਾ ਟਰਾਂਸਫਰ ਕਰਾਇਆ ਪਰ ਉਸ ਤੋਂ ਬਾਅਦ 2001 ਚ ਜਦੋਂ ਇਹ ਮਾਮਲਾ ਇੱਕ ਕਾਨੂੰਗੋ ਜਿਹੜਾ ਨਿਸ਼ਾਨ ਸਿੰਘ ਉਹ ਜਦੋਂ ਰਿਟਾਇਰਡ ਹੁੰਦੇ ਆ ਤੇ ਉਹਨਾਂ ਵੱਲੋਂ ਇਹ ਸਾਰਾ ਮਾਮਲਾ ਜਿਹੜਾ ਹੈ ਉਹ ਡੀਸੀ ਫਿਰੋਜ਼ਪੁਰ ਤੇ ਐਫਸੀ ਆਫ ਦਾ ਪੰਜਾਬ ਦੇ ਉਹਨਾਂ ਦੇ ਧਿਆਨ ਚ ਲਿਆਂਦਾ ਗਿਆ ਕਿ ਤਰ੍ਹਾਂ ਜਿਹੜੀ ਆਰਮੀ ਦੀ ਜਿਹੜੀ Air Force ਦੀ ਜ਼ਮੀਨ ਹੈ ਉਸ ਨੂੰ ਕਿਸੇ ਕੋਸ਼ਿਸ਼ ਕੋਸ਼ਿਸ਼ ਅਗਿਆਤ ਲੋਕਾਂ ਨੇ ਆਪਣੇ ਨਾਮ ਤੇ ਟ੍ਰਾਂਸਫਰ ਕਰਾ ਲਿਆ ਔਰ ਉਸ ਤੋਂ ਬਾਅਦ ਇਹ 4 ਸਾਲ ਲੱਗੇ ਇਸ ਦੀ ਕਾਰਵਾਈ ਚੱਲਦੇ ਹੋયા ਜਦੋਂ ਤਿੰਨ ਪੰਨਿਆਂ ਦੀ ਰਿਪੋਰਟ ਡੀਸੀ ਵੱਲੋਂ ਉਹਦਾ ਮੌਜੂਦਾ ਜਿਹੜੇ ਡੀਸੀ ਸੀ ਉਹਨਾਂ ਵੱਲੋਂ ਤਿੰਨ ਪੰਨਿਆਂ ਦੀ ਰਿਪੋਰਟ ਬਣਾਈ ਗਈ ਔਰ ਉਸ ਤੋਂ ਦੱਸਿਆ ਗਿਆ ਕਿ ਇਹ ਕਬਜ਼ਾ ਜਿਹੜਾ ਹੈ ਆਰਮੀ ਇਕੋਲਾ ਹੈ 에어 베이스 ਉਹਨਾਂ ਦੇ ਕੋਲ ਹੈ ਕਰਜ਼ਾ ਉਹਨਾਂ ਦੇ ਕੋਲ ਹੈ ਪਰ ਕਿਤੇ ਨਾ ਕਿਤੇ ਇਹ ਧਿਆਨ ਚ ਨਹੀਂ ਸੀਗਾ ਕਿ ਕਈ ਕੁਝ ਲੋਕਾਂ ਵੱਲੋਂ ਜਿਹੜਾ ਇਸ ਦੀ ਰਜਿਸਟਰੀ 2000 ਦੇ ਵਿੱਚ ਆਪਣੇ ਨਾਂ ਤੇ ਕਰਵਾ ਲਈ ਗਈ ਸੀ ਔਰ ਲਗਾਤਾਰ ਜਿਹੜਾ ਇਹ ਕਾਰਵਾਈ ਦੀ ਮੰਗ ਨੂੰ ਲੈ ਕੇ ਇਹ ਨਿਸ਼ਾਨ ਸਿੰਘ ਕਾਨੂੰਗੋ ਜਿਹੜੇ ਰਿਟਾਇਰਡ ਨੇ ਉਹ ਲੱਗੇ ਰਹੇ ਔਰ ਜਦੋਂ ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਹਾਈ ਕੋਰਟ ਦੇ ਜਿਹੜੇ ਜਾਤੀ ਉਹਨਾਂ ਕੋਲੋਂ ਇਸ ਨੂੰ ਪਹਿਲੇ ਤੇ ਲੈਂਦੇ ਹੋਏ ਉਤੋਂ ਜਿਹੜਾ ਹੋਣ ਇਹ ਨਿਕਲ ਕੇ ਸਾਹਮਣੇ ਆਇਆ ਕਿ ਠੀਕ ਹੈ ਮਨਦੀਪ ਹੂਸ਼ਾ ਅੰਸਲ ਤੇ ਉਹਨਾਂ ਦਾ ਬੇਟਾ ਹੈ ਨਵੀਨ ਅੰਸਲ ਕੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਛਾਪੇਮਾਰੀ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ ਅਪਡੇਟ ਤੇ ਦੂਜਾ ਜਿਹੜੀ ਜ਼ਮੀਨ ਸੀ ਉਹ ਦੁਬਾਰਾ ਹਵਾਈ ਫੌਜ ਨੂੰ ਵਾਪਸ ਕਰ ਦਿੱਤੀ ਗਈ ਹੈ ਹਾਂ ਜੀ ਗੱਲ ਕਰੀਏ ਤੇ ਹਵਾਈ ਫੌਜ ਦੇ ਕੋਲ ਹੀ ਇਸ ਦਾ ਕਬਜ਼ਾ ਹੈ ਔਰ ਜਿਹੜਾ ਉਸਾ ਅੰਸਲ ਉਹਨਾਂ ਦੀ ਮਰਤੂ ਹੋ ਚੁੱਕੀ ਹੈ ਔਰ ਉਹਨਾਂ ਦੇ ਬੇਟੇ ਦੇ ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਦਾ ਜ 28 ਤਰੀਕ ਨੂੰ ਹੀ ਕੀਤੀ ਗਈ ਹੈ ਔਰ ਜਲਦ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਏਗਾ ਕਿਉਂਕਿ ਹੁਣ ਉਹ ਫਿਰੋਜ਼ਪੁਰ ਛੱਡ ਕੇ ਦਿੱਲੀ ਰਹਿ ਰਹੇ ਨੇ ਔਰ ਕਿਤੇ ਨਾ ਕਿਤੇ ਉਹ ਵੀ ਇੱਕ ਰਸੂਕ ਦਾ ਪਾਰਟੀ ਹੈ ਔਰ ਉਹਨਾਂ ਵੱਲੋਂ ਵੀ ਜਿਹੜਾ ਹਾਈ ਕੋਰਟ ਦਾ ਦਰਵਾਜ਼ਾ ਦੁਬਾਰਾ ਖੜਕਾਇਆ ਜਾ ਸਕਦਾ ਹੈ ਔਰ ਹਾਲੇ ਤੱਕ ਦੀ ਗੱਲ ਕਰੀਏ ਤੇ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਧੰਨਵਾਦ ਮਨਦੀਪ ਇਸ ਪੂਰੀ ਅਪਡੇਟ ਦੇ ਲਈ ਮਨਦੀਪ ਕੁਮਾਰ ਮੇਰੇ ਸਹੋਗੀ ਜਾਣਕਾਰੀ ਦੇ ਰਹੇ ਸੀ ਤਾਂ ਹੁਣ ਪਰਚਾ ਜ਼ਰੂਰ ਹੋਇਆ ਐਫ ਆਈ ਆਰ ਜ਼ਰੂਰ ਹੋਈ ਹੈ ਪਰ ਊਸ਼ਾ ਅੰਸਲ ਦਾ ਦਿਹਾਂਤ ਹੋ ਚੁੱਕਿਆ ਹੈ ਉਹਨਾਂ ਦਾ ਬੇਟਾ ਵੀ ਦਿੱਲੀ ਚ ਰਹਿੰਦਾ ਹੈ ਪੁਲਿਸ ਹੁਣ ਛਾਪੇਮਾਰੀ ਕਰ ਰਹੀ ਹੈ 28 ਸਾਲ ਬਾਅਦ 에ਅਰ ਫੋਰਸ ਨੂੰ ਜ਼ਮੀਨ ਤਾਂ ਵਾਪਸ ਕਰ ਦਿੱਤੀ ਗਈ ਹੈ ਤੇ ਹੁਣ ਐਫ ਆਈ ਆਰ ਹੋਈ ਹੈ